ਤੁਹਾਡਾ ਸਭ ਦਾ ਸਵਾਗਤ ਹੈ ਨੇਹਾ ਕਿਚਨ ਦੇ ਵਿੱਚ। ਮੈਂ ਅੱਜ ਤੁਹਾਨੂੰ ਦੱਸਾਂਗੀ ਅਸੀਂ ਘਰ ਦੇ ਸਿਰਫ ਇਨਗਰੀਡੀਐਂਟਸ ਦੇ ਨਾਲ ਪਨੀਰ ਭੁਰਜੀ ਕਿਵੇਂ ਬਣਾ ਸਕਦੇ ਹਾਂ। ਸਾਨੂੰ ਪਿਆਜ਼, ਹਰੀਆਂ ਮਿਰਚਾਂ, ਟਮਾਟਰ, ਲਸਣ, ਜੀਰਾ, ਅਜਵਾਇਣ। ਸਭ ਤੋਂ ਪਹਿਲਾਂ ਇਸ ਵਿੱਚ 2 ਚਮਚ ਆਪਾਂ ਪਾਣੇ ਆ ਰਿਫਾਇੰਡ ਦੇ। ਫਿਰ ਉਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਪਾਉਣਾ ਆ ਜੀਰਾ। ਜੀਰਾ ਜਿਹੜਾ ਆ, ਉਸ ਤੋਂ ਬਾਅਦ ਆਪਾਂ ਫਿਰ ਪਾਉਣੀ ਆ ਜਵੈਣ। ਜਵੈਣ ਆਪਾਂ ਛੋਟਾ ਚਮਚ ਇੱਕ ਲੈ ਲੈਣਾ ਆ ਅਤੇ ਫਿਰ ਉਹਨੂੰ ਆਪਾਂ ਗਰਮ ਜਿਹੜਾ ਆਪਾਂ ਰਿਫਾਇੰਡ ਆ ਉਹਦੇ ਵਿੱਚ ਪਾਉਣਾ ਆ। ਜਦੋਂ ਆਪਣਾ ਜੀਰਾ 'ਚ ਅਤੇ ਜਵੈਣ ਚੰਗੀ ਤਰ੍ਹਾਂ ਨਾਲ ਥੋੜ੍ਹਾ ਹਲਕਾ ਬਰਾਊਨ ਜਿਹਾ ਹੋ ਜਾਵੇ, ਉਸ ਤੋਂ ਬਾਅਦ ਫਿਰ ਆਪਾਂ ਇਸ ਵਿੱਚ ਬਰੀਕ ਬਰੀਕ ਕੱਟਿਆ ਹੋਇਆ ਲਸਣ ਪਾਉਣਾ ਆ। ਲਸਣ ਨੂੰ ਹਲਕਾ ਬਰਾਊਨ ਹੋਣ ਦੇਣਾ। ਫਿਰ ਆਪਾਂ ਇਹਦੇ ਵਿੱਚ 3 ਪਿਆਜ਼ ਪਾਉਣੇ ਆ ਬਰੀਕ ਬਰੀਕ ਕੱਟੇ ਹੋਏ। ਫਿਰ ਇਸ ਵਿੱਚ ਆਪਾਂ 2 ਚਮਚ ਜਿਹੜੇ ਆ ਨਮਕ ਦੇ ਐਡ ਕਰਨੇ ਆ ਤਾਂ ਕਿ ਪਿਆਜ਼ ਇੱਕਸਾਰ ਭੁੰਨ ਹੋ ਜਾਵੇ। ਫਿਰ ਉਸ ਤੋਂ ਬਾਅਦ ਇਸ ਵਿੱਚ ਆਪਾਂ ਇੱਕ ਟਮਾਟਰ, ਹਰੀਆਂ ਮਿਰਚਾਂ, ਕਸਤੂਰੀ ਮੇਥੀ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਜਿਹੜਾ ਆ ਮਿਕਸ ਕਰਨਾ ਆ। ਮਿਕਸ ਹੋਣ ਤੋਂ ਬਾਅਦ, ਭੁੰਨਣ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਜਿਹੜਾ ਆ 1 ਚਮਚ ਜਿਹੜਾ ਆ ਆਪਾਂ ਹਲਦੀ ਦਾ ਪਾ ਲੈਣਾ ਆ। ਪਾ ਕੇ ਆਪਾਂ ਭੁੰਨਣ ਤੋਂ ਬਾਅਦ ਫਿਰ ਆਪਾਂ 1 ਕੱਪ ਦੁੱਧ ਦਾ ਪਾਉਣਾ ਆ। ਦੁੱਧ ਦੇ ਨਾਲ ਜਿਹੜਾ ਆ ਇਹਦਾ ਸਵਾਦ ਬਹੁਤ ਜ਼ਿਆਦਾ ਵਧੀਆ ਆਉਂਦਾ ਆ, ਕਰੀਮੀ ਟੈਕਸਚਰ, ਕਰੀਮੀ ਸਵਾਦ ਇੱਕ ਆ ਜਾਂਦਾ ਹੈ ਇਹਦੇ ਵਿੱਚ। ਇਸ ਕਰਕੇ ਉਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਉਣਾ ਆ ਜਦ ਤੱਕ ਇਸਦਾ ਆਪਣਾ ਜਿਹੜਾ ਤੇਲ ਜਿਹੜਾ ਆ ਉਹ ਅਲੱਗ ਨਹੀਂ ਹੋ ਜਾਂਦਾ ਆ। ਜਦੋਂ ਇਸਦਾ ਤੇਲ ਅਲੱਗ ਹੋ ਜਾਂਦਾ ਆ, ਫਿਰ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਨੀਰ ਨੂੰ ਚੰਗੀ ਤਰ੍ਹਾਂ ਨਾਲ ਭੋਰ ਕੇ ਫਿਰ ਇਹਦੇ ਵਿੱਚ ਐਡ ਕਰ ਦੇਣਾ ਆ ਅਤੇ ਉਸ ਤੋਂ ਬਾਅਦ ਪਨੀਰ ਭੁਰਜੀ ਤੁਹਾਡੀ ਜਿਹੜੀ ਆ ਉਹ ਤਿਆਰ ਹੋ ਜਾਂਦੀ ਆ।